ਠੀਕ ਹੈ ਜੀ।
ਤੇ ਕਾਰਡੀਓ ਜੇ ਆਪਾਂ ਨਿਰਣੇ ਕਾਲਜੇ ਮਾਰਨਿੰਗ ਕਰੀਏ, ਕੁਝ ਖਾਧੇ ਪੀਤੇ, ਉਹ ਬਹੁਤ ਵਧੀਆ, ਕਿਉਂਕਿ ਜਿਹੜਾ ਗਲੂਕੋਜ਼ ਆਪਣਾ ਰਾਤ ਦੇ ਖਾਣੇ ਦਾ ਜਾਂ ਕੱਲ੍ਹ ਦੇ ਖਾਣੇ ਦਾ ਬਣਿਆ ਬਲੱਡ 'ਚ ਪਿਆ ਹੁੰਦਾ, ਤਾਂ ਉਹ ਸਵੇਰੇ ਉਹਨੂੰ ਸਾਰੇ ਨੂੰ ਆਪਾਂ ਯੂਜ਼ ਕਰ ਲੈਂਦੇ ਆ, ਤਾਂ ਉਹ ਸਟੋਰ ਨਹੀਂ ਹੁੰਦਾ ਐਜ਼ ਏ ਫੈਟ। ਪਸੰਦ ਦੀਆਂ ਬਣਾਉਂਦੇ ਨੇ, ਉਹ ਮਿਆਨੀ ਹੋ ਗਈ, ਉਹ ਜ਼ਹਿਰ ਹਨਾ, ਕਿੰਨੀ ਉਹਦੇ ਰਿਸਰਚ ਆ ਗਈ ਮਿਆਨੀ ਦੇ ਵੀ ਉਹ ਇੱਕ ਜ਼ਹਿਰ ਹੈ, ਪਰ ਫਿਰ ਵੀ ਨਹੀਂ ਆਪਣੇ ਲੋਕ ਵੀਰੇ ਖਾਣੋਂ ਹਟਦੇ।
ਸਹੀ ਗੱਲ। ਸਵੇਰੀ ਬੰਦਾ ਉੱਠਦਾ ਗਾ, ਭੱਜ ਨੱਠ ਕਰਦਾ, ਕੰਮਾਂ ਤੇ ਜਾਂਦਾ ਗਾ ਤੇ ਸ਼ਾਮ ਨੂੰ ਫੇਰ ਘਰੇ ਆਉਂਦਾ, ਦੁਬਾਰੇ ਖਾਣਾ ਪੀਣਾ ਖਾ ਕੇ ਫੇਰ ਸੌਂ ਜਾਂਦਾ। ਫੇਰ ਉਹਦੀ ਰੂਟੀਨ ਆ ਜਿਹੜੀ ਉਵੇਂ ਬਣੀ ਰਹਿੰਦੀ ਹੈ ਕੰਮਾਂ ਕਾਰਾਂ ਦੇ ਵਿੱਚ। ਪਰ ਬੰਦਾ ਜ਼ਿੰਦਗੀ ਦੇ ਵਿੱਚ ਪੈਸਾ ਤਾਂ ਕਮਾ ਲੈਂਦਾ, ਬਹੁਤ ਦੌਲਤ ਇਕੱਠੀ ਕਰ ਲੈਂਦਾ, ਪਰ ਜ਼ਿੰਦਗੀ ਦੇ ਵਿੱਚ ਜਿਹੜੀ ਇੱਕ ਮੇਨ ਚੀਜ਼ ਹੋ ਜਾਂਦੀ ਹੈ ਨਾ, ਬੰਦੇ ਕੋਲ ਇੱਕ ਕਮੀ ਰਹਿੰਦੀ ਹੁੰਦੀ ਹੈਗੀ। ਚਾਹੇ ਕਿਸੇ ਟਾਈਮ ਬੰਦੇ ਕੋਲ ਟਾਈਮ ਨਹੀਂ ਹੁੰਦਾ, ਕਿਸੇ ਟਾਈਮ ਪੈਸਾ ਨਹੀਂ ਹੁੰਦਾ ਤੇ ਕਿਸੇ ਟਾਈਮ ਸਿਹਤ ਨਹੀਂ ਹੁੰਦੀ। ਤੇ ਸਿਹਤ ਦੀ ਕਮੀ ਤਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਹੀ ਆ। ਤੇ ਆਪਾਂ ਸਿਹਤ ਨੂੰ ਲੈ ਕੇ ਅੱਜ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਕਿਉਂਕਿ ਸਿਹਤ ਦੀ, ਮੋਟਾਪੇ ਦੀ ਜਾਂ ਤਾਂ ਵੇਟ ਲੌਸ ਦੀ ਆ ਜਾਂ ਵੇਟ ਗੇਨ ਦੀ ਆ, ਬਹੁਤ ਜ਼ਿਆਦਾ ਵੱਡੀ ਸਮੱਸਿਆ ਆ ਰਹੀ ਆ। ਤੇ ਅੱਜ ਆਪਾਂ ਤੁਹਾਡੇ ਵਾਸਤੇ ਬੰਦਾ ਲੱਭ ਕੇ ਲੈ ਕੇ ਆਏ ਆਂਗੇ ਜਿਹਨੂੰ ਕਿ ਪਿਛਲੇ 15-16 ਸਾਲਾਂ ਤੋਂ ਤਜਰਬਾ ਗਾ ਬਹੁਤ ਵੱਡਾ। ਤੇ ਬਾਈ ਨਾਲ ਆਪਾਂ ਕਰਿਆ ਸੰਪਰਕ ਤੇ ਬਾਈ ਨੂੰ ਮਿਲਣ ਪਹੁੰਚਿਆਂਗੇ। ਕੋਈ ਪ੍ਰਮੋਸ਼ਨ ਨਹੀਂ ਹੈਗੀ, ਆਪਣਾ ਮਿੱਤਰ ਆ ਬਾਈ ਤੇ ਬਾਈ ਨਾਲ ਕਰਦੇ ਆ ਗੱਲਬਾਤ। ਤੇ ਤੁਹਾਨੂੰ ਆਪਾਂ ਕੰਮ ਦੀ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ ਵੀ ਜਿਹੜਾ ਜੇ ਤਾਂ ਤੁਸੀਂ ਵੇਟ ਲੌਸ ਕਰਨਾ ਤੁਹਾਡਾ ਤਾਂ ਵੀ ਘਰੇ ਬੈਠਿਆਂ ਦਾ ਹੋ ਜਾਊਗਾ, ਜੇ ਤੁਸੀਂ ਗੇਨ ਕਰਨਾ ਤਾਂ ਵੀ ਘਰੇ ਬੈਠਿਆ ਹੋ ਜਾਊਗਾ। ਤੇ ਤੁਹਾਨੂੰ ਕੋਈ ਪ੍ਰੋਡਕਟ ਨਹੀਂ ਖਵਾਉਣਾ ਹੈਗਾ, ਸਿਰਫ ਤੁਹਾਡੀ ਘਰ ਦੀ ਡਾਈਟ ਦੱਸ ਕੇ ਤੁਹਾਨੂੰ ਆਪਾਂ ਵੇਟ ਲੌਸ ਵੀ ਕਰ ਦਾਂਗੇ, ਤੁਹਾਡਾ ਗੇਨ ਵੀ ਕਰ ਦਾਂਗੇ। ਆਜੋ ਕਰਦੇ ਆਂ ਗੱਲਬਾਤ ਆਪਾਂ। ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਹੈ ਵੀਰੇ?
ਕੀ ਹਾਲ ਆ ਬਾਈ, ਠੀਕ ਹੋ ਬਾਈ?
ਹਾਂਜੀ ਵੀਰੇ, ਠੀਕ ਠਾਕ।
ਤੇ ਬਾਈ ਜਿਵੇਂ ਮੈਂ ਗੱਲਬਾਤ ਕਰਕੇ ਹਟਿਆ ਵੀ ਬੰਦਾ ਜ਼ਿੰਦਗੀ 'ਚ ਦੌਲਤ ਸ਼ੌਹਰਤ ਬਹੁਤ, ਕੋਈ ਤਾਂ ਵਜਨ ਵਧਾਉਣ ਨੂੰ ਤਰਸਦਾ, ਕੋਈ ਘਟਾਉਣ ਨੂੰ ਤਰਸਦਾ। ਬਈ ਚੱਕਰ ਕੀ ਹੈਗਾ ਇਹ ਵੀ ਜ਼ਿੰਦਗੀ ਐ ਕਿਉਂ ਬਣੀ ਪਈ ਹੈ ਵੀ ਬੰਦੇ ਨੂੰ ਆਪਦੀ ਸਿਹਤ ਬਾਰੇ ਕਿਉਂ ਨਹੀਂ ਸੋਚਦਾ ਹੈਗਾ ਬੰਦਾ?
ਸਿਹਤ ਬਾਰੇ ਬਈ ਸੋਚਦਾ ਤਾਂ ਹੈਗਾ, ਪਰ ਉਦੋਂ ਉਹਦਾ ਟਾਈਮ ਲੰਘ ਚੁੱਕਿਆ ਹੁੰਦਾ। ਬਹੁਤ ਲੇਟ ਹੋ ਜਾਂਦਾ ਜਦੋਂ ਨੂੰ ਉਹ ਸੋਚਦਾ, ਉਦੋਂ ਨੂੰ ਉਹਨੂੰ 10-15 ਬਿਮਾਰੀਆਂ ਨੇ ਘੇਰ ਚੁੱਕਿਆ ਹੁੰਦਾ ਜਦੋਂ ਨੂੰ ਉਹ ਸੋਚਦਾ। ਤਾਂ ਆਪਣੇ ਲੋਕਾਂ ਨੂੰ ਬਈ ਇਹਦੇ ਬਾਰੇ ਬਹੁਤ ਪਹਿਲਾਂ ਸੋਚਣਾ ਚਾਹੀਦਾ। ਆਪਣਾ ਸਰੀਰ ਇੱਕ ਮਸ਼ੀਨ ਦੀ ਤਰ੍ਹਾਂ ਹੈ। ਮੰਨ ਲਓ ਤੁਹਾਡੀ ਇਹ ਟਰੈਕਟਰ ਹੈ, ਕੋਈ ਗੱਡੀ ਹੈ, ਜੇ ਆਪਾਂ ਉਹ 'ਚ ਪ੍ਰੋਪਰ ਤੇਲ ਪਾਣੀ ਚੈੱਕ ਕਰਦੇ ਰਹਾਂਗੇ, ਉਹਨੇ ਫੇਰ ਹੀ ਆਪਣੇ ਨਾਲ ਲੌਂਗ ਟਾਈਮ ਕੰਮ ਕਰਨਾ। ਜੇਕਰ ਹੁਣ ਆਪਾਂ ਉਹਨੂੰ ਐਂ ਲਈ ਫਿਰਦੇ ਆਂਗੇ, ਜਿੱਧਰ ਨੂੰ ਹੱਕਿਆ ਤੋਰ ਲਿਆ, ਸਰਵਿਸ ਨਹੀਂ ਕਰਾਈ, ਐਂ ਆਪਣੀ ਬਾਡੀ ਦੀ ਜੇ ਕੇਅਰ ਨਹੀਂ ਕਰਾਂਗੇ ਨਾ ਵੀਰੇ, ਇਹਨੇ ਇੱਕ ਦਿਨ ਖਰਾਬ ਹੋਣਾ ਹੀ ਹੋਣਾ। ਹਾਂਜੀ।
ਚਲੋ ਜਮੀ ਮੁੱਦੇ ਵਾਲੀ ਗੱਲ ਤੇ ਆਈ ਆਪਾਂ ਕਹਿੰਦੇ ਵੀ ਕਾਹਨੂੰ ਵੀ ਵੀਡੀਓ ਲੰਬੀ ਨਹੀਂ ਕਰਨੀ ਹੈਗੀ, ਵੀਡੀਓ ਆਪਾਂ 10-12 ਮਿੰਟਾਂ ਦੀ ਉਹ ਰੱਖਾਂਗੇ। ਮੈਂ ਨਾ ਬਈ ਅੱਜ ਸਵਾਲ ਲਿਖ ਕੇ ਲੈ ਕੇ ਆਇਆ ਜਿਹੜੇ ਮੇਰੇ ਯਾਰਾਂ ਦੋਸਤਾਂ ਦੇ ਵੀ ਹੈਗੇ ਆ ਤੇ ਮਿੱਤਰੋ ਤੁਹਾਡੇ ਯਾਰਾਂ ਦੋਸਤਾਂ ਦੇ, ਤੁਹਾਡੇ ਰਿਸ਼ਤੇਦਾਰਾਂ ਦੇ ਜਾਂ ਤੁਹਾਡੇ ਵੀ ਹੋ ਸਕਦੇ ਆ, ਹੋ ਸਕਦੇ ਆ ਨਹੀਂ ਹੋਣਗੇ ਹੀ ਹੋਣਗੇ। ਤੇ ਬਾਈ ਤੋਂ ਆਪਾਂ ਉਹੀ ਸਵਾਲ ਕਰਨੇ ਆ, ਵੀਡੀਓ ਦੀ ਰਹਿਣੀ ਹੈ ਐਂਡ ਤੱਕ।
ਤੇ ਖਾਸ ਜਾਣਕਾਰੀ ਦੇਣੀ ਆ ਤੇ ਬਾਈ ਦਾ ਨੰਬਰ we and ਤੇ ਵੀਡੀਓ ਦੇ ਵਿੱਚ ਹੀ ਆ। ਤੇ ਬਾਈ, ਜਿਵੇਂ ਪਹਿਲੀ ਗੱਲ ਹੀ, ਜਿਵੇਂ ਹੁਣ ਅੱਜ ਕੱਲ ਮਾਰਕੀਟ ਦੇ ਵਿੱਚ ਬਹੁਤ ਪ੍ਰੋਡਕਟ ਚੱਲ ਰਹੇ ਨੇ, ਉਹ ਬੰਦੇ ਦਾ ਖਾਣਾ ਪੀਣਾ ਛਡਾ ਦਿੰਦੇ ਹੈਗੇ ਬਈ, ਉਹ ਕੀ ਚੱਕਰ ਆ ਵੀ ਉਹ ਚੀਜ਼ ਸਹੀ ਲੱਗਦੀ ਹੈਗੀ?
ਬਈ ਉਹ ਬਿਲਕੁਲ ਖਾਣਾ ਬਿਲਕੁਲ ਹੀ ਛੱਡ ਦੇਣਾ ਆਪਣੀ ਬਹੁਤ ਵੱਡੀ ਗਲਤੀ ਹੈ। ਕਿਤੇ ਆਪਾਂ ਫਾਇਦਾ ਕਰਦੇ ਕਰਦੇ ਉਸ ਤੋਂ ਦੁੱਗਣਾ ਨੁਕਸਾਨ ਨਾ ਕਰ ਬੈਠੇ, ਠੀਕ ਹੈ?
ਠੀਕ ਹੈ ਜੀ।
ਤਾਂ ਖਾਣਾ ਜਦੋਂ ਛੱਡਦੇ ਹਾਂ ਬਈ, ਉਹਦੇ ਨਾਲ ਜਿਹੜੇ ਜ਼ਰੂਰੀ ਨਿਊਟ੍ਰੀਐਂਟ ਹੁੰਦੇ ਨੇ, ਮਿਨਰਲ ਹੁੰਦੇ ਨੇ, ਵਿਟਾਮਿਨ ਹੁੰਦੇ ਨੇ, ਹੈਲਦੀ ਫੈਟ ਹਨਾ, ਪ੍ਰੋਟੀਨ, ਇਹ ਮਿਲਣਾ ਬੰਦ ਹੋ ਜਾਂਦਾ।
ਠੀਕ ਹੈ।
ਹੁਣ ਆਪਣਾ ਦਿਮਾਗ ਹੈ ਬਾਈ, ਇਹਦੇ ਵਰਕ ਹੀ ਇੱਕ ਹੈਲਦੀ ਫੈਟ ਨਾਲ ਮਤਲਬ ਇਹ ਕੰਮ ਕਰਦਾ। ਜੇ ਇਹਨੂੰ ਉਹ ਮਿਲੂਗੀ ਨਹੀਂ ਤਾਂ ਆਪਣੇ ਦਿਮਾਗ ਨੇ ਨਹੀਂ ਫੰਕਸ਼ਨ ਕਰਨਾ, ਆਪਾਂ ਆਪਣੀਆਂ ਕਿਡਨੀਆਂ ਖਰਾਬ ਕਰ ਬੈਠਾਂਗੇ। ਮਤਲਬ ਆਪਾਂ ਭੁੱਖੇ ਰਹਿ ਕੇ weight ਤਾਂ ਹੋ ਸਕਦਾ 5-7 ਕਿਲੋ ਘਟਾ ਲਈਏ, ਪਰ ਆਪਾਂ ਹੋਰ 5-4 ਬਿਮਾਰੀਆਂ ਵੀ ਨਾਲ ਚਮੇੜ ਲਾਂਗੇ। ਇਹ ਕੋਈ ਵਧੀਆ ਚੀਜ਼ ਨਹੀਂ ਹੈਗੀ ਵੀ ਭੁੱਖੇ ਰਹਿ ਕੇ weight ਘਟਾਉਣਾ।
ਉਹ ਬਈ ਆਪਾਂ ਕਹਿ ਲਈਏ ਗਲਤ ਗਾਈਡੈਂਸ ਕਹਿ ਸਕਦੇ।
ਹੌਲੀ ਹੌਲੀ ਨਾ ਬਈ, ਕੈਲਰੀ ਡੈਫੀਸਿਟ ਹੋ। ਤੁਸੀਂ 2000 ਕੈਲਰੀ ਲੈ ਰਹੇ ਹੋ, 2000 ਤੋਂ ਤੁਸੀਂ ਉਹਨੂੰ 1700 ਕੈਲਰੀ ਲੈਣੀ ਸ਼ੁਰੂ ਕਰ ਦਿਓ, 300 ਘਟਾ ਦਿਓ। ਉਹਦੇ ਨਾਲ ਕੀ ਹੈ, ਤੁਹਾਡੀ ਬਾਡੀ ਨੂੰ ਨਾਲੇ ਤੁਹਾਡਾ weight ਹੌਲੀ ਹੌਲੀ ਘਟ ਜਾਣਾ। ਜਦੋਂ ਆਪਾਂ ਬਿਲਕੁਲ ਹੀ ਨਹੀਂ ਵੀਰੇ ਖਾਵਾਂਗੇ, ਆਪਣੀ ਬਾਡੀ ਆਖਿਰਕਾਰ ਫੰਕਸ਼ਨ ਕਿਵੇਂ ਕਰੂ? ਆਪਣੀ ਜਿਹੜੀ ਬਾਡੀ ਦੇ ਮਸਲ ਨੇ, ਉਹਨੂੰ ਡੇਲੀ ਦੀ ਨੀਡ ਆ, ਉਹ ਤਾਂ ਉਹ ਮਸਲ ਸਾਰੇ ਖਤਮ ਹੋ ਜਾਣੇ ਬਾਡੀ ਦੇ। ਆਪਾਂ ਤੋਂ ਕੋਈ ਚੀਜ਼ ਚੱਕ ਕੇ ਇੱਥੇ ਨਹੀਂ ਧਰੀ ਜਾਣੀ।
ਠੀਕ ਹੈ।
ਇੰਨੇ ਕਮਜ਼ੋਰ ਹੋ ਜਾਣੇ।
ਸਹੀ ਗੱਲ ਆ ਬਈ ਤੁਹਾਡੀ ਗੱਲ। ਤੇ ਬਈ ਜਿਵੇਂ ਹੁਣ ਅੱਜ ਕੱਲ ਵੀ ਸ਼ੂਗਰ ਦੀ ਇਨਟੇਕ ਹੈ, ਵੀ ਸ਼ੂਗਰ ਆਪਾਂ ਕਹਿੰਦੇ ਦਾ ਲੋਕ ਸੇਵਨ ਬਹੁਤ ਕਰ ਰਹੇ ਨੇ, ਤੇ ਚਾਹੇ ਤਾਂ ਉਹ ਘਰੇ ਖਾਣੇ ਪੀਣੇ 'ਚ ਹੋ ਜਾਈਏ, ਚਾਹੇ ਆਪਾਂ ਕਹਿ ਲਈਏ ਸੌਫਟ ਡਰਿੰਕ, ਕੋਲਡ ਡਰਿੰਕ, ਕਿਸੇ ਵੀ ਤਰ੍ਹਾਂ ਦੀ ਕੋਲਡ ਡਰਿੰਕ ਹੋ ਗਈ, ਜਿਵੇਂ ਅੱਜ ਕੱਲ ਸਟਿੰਗ ਵਾਲੀ ਚੱਲਦੀ ਆ। ਬਈ ਉਹ ਕੀ ਉਹ ਆ ਵੀ ਉਹ ਫਾਇਦਾ, ਜਿਵੇਂ ਸਟਿੰਗ ਨੂੰ ਐਨਰਜੀ ਦੇ ਰੂਪ 'ਚ ਬਦਲਦੇ ਨੇ, ਜਾਂ ਕੋਈ ਵੀ ਐਨਰਜੀ ਡਰਿੰਕ ਆ, ਉਹ 'ਚ ਨਿਰੇ ਹੀ ਸ਼ੂਗਰ ਆ, ਬਈ ਉਹ ਕੀ ਆ, ਫਾਇਦੇ ਵਾਲੀ ਗੱਲ ਆ ਕਿ ਨਾ?
ਨਹੀਂ ਬਾਈ, ਇਹ ਤਾਂ ਬਹੁਤ ਉਹ ਆਪਾਂ ਇੱਕ ਜ਼ਹਿਰ ਖਾ ਰਹੇ ਹਾਂ। ਸ਼ੂਗਰ, ਖੰਡ ਕਹਿ ਲਓ, ਇਹ ਆਪਾਂ ਮਿੱਠਾ ਨਹੀਂ ਖਾ ਰਹੇ, ਇਹ ਜ਼ਹਿਰ ਖਾ ਰਹੇ ਹਾਂ। ਕਿਉਂਕਿ ਇੱਕ ਤਾਂ ਬਾਈ ਜਿਹੜਾ ਖੰਡ ਜਿਹੜੀ ਆਪਾਂ ਘਰੇ ਵਰਤਦੇ ਆ, ਉਹਦੇ ਵਿੱਚ ਇੰਨੇ ਕੈਮੀਕਲ ਪੈਂਦੇ ਨੇ, ਜੇ ਤੁਸੀਂ ਬਣਦੀ ਦੇਖ ਲਓ ਨਾ, ਤੁਸੀਂ ਖਾ ਨਹੀਂ ਸਕੋਗੇ। ਤੇ ਸੈਕੰਡ, ਜਿਹੜੇ ਹੁਣ ਤੁਸੀਂ ਦੂਏ ਸ਼ੂਗਰੀ ਡਰਿੰਕਸ ਆ ਕੇ, ਜਿਵੇਂ ਆਪਾਂ ਅੱਜ ਕੱਲ ਬਹੁਤ ਰੌਲਾ ਪਾਇਆ ਸਟਿੰਗ ਹਨਾ, ਵਿੱਚ ਮੁੰਡੇ ਅੱਜ 10-10 ਬਾਰ ਦੇ ਹਨਾ, ਉਹ ਉਹਨਾਂ ਨੂੰ ਐ ਤਾਂ ਪਤਾ ਨਹੀਂ ਵੀ ਇਹ ਕੀ ਕਰਦਾ ਹੈਗਾ। ਉਹਦੇ ਬਈ 20 ਰੁਪਈਆਂ ਦੇ ਵਿੱਚ ਤੁਹਾਨੂੰ ਕਿਹੜਾ ਕੋਈ ਵਧੀਆ ਕੁਆਲਿਟੀ ਦੀ ਕੈਫੀਨ, ਹੁਣ ਉਹ ਚ ਕੈਫੀਨ ਹੁੰਦੀ ਹੈ ਇੱਕ ਤਾਂ, ਇੱਕ ਸ਼ੂਗਰ ਹੁੰਦੀ ਹੈ ਖੰਡ। ਜਦੋਂ ਇੱਕਦਮ ਆਪਣੇ ਸਰੀਰ ਦੇ ਵਿੱਚ ਕੋਈ ਸ਼ੂਗਰ ਵਾਲੀ ਚੀਜ਼ ਆਉਂਦੀ ਹੈ ਤਾਂ ਇੱਕ ਗਲੂਕੋਸ ਵਧਾਉਂਦੀ ਹੈ, ਕਰਦੀ ਹੈ, ਤਾਂ ਉਹ ਬਾਈ ਉਹਦੇ ਬਹੁਤ ਕੀ ਹੈ, ਅੱਗੇ ਤੋਂ ਆਪਣਾ ਜਿਹੜਾ ਇਨਸੂਲਿਨ ਜਿਹੜਾ ਵਿਗੜ ਜਾਂਦਾ ਹੈਗਾ।
ਡਾਇਬਟੀਜ਼ ਬੰਦੇ ਨੂੰ ਕੈਂਸਰ ਤੱਕ ਇਹ ਚੀਜ਼ਾਂ ਕਰ ਸਕਦੀਆਂ ਨੇ।
ਅੱਛਾ ਬਈ, ਇੰਨੀ ਖਤਰਨਾਕ
ਐਡੀ ਖਤਰਨਾਕ ਚੀਜ਼ਾਂ ਨੇ ਵੀਰੇ, ਇਹਨਾਂ ਦਾ ਤਾਂ ਬਿਲਕੁਲ ਸੇਵਨ ਨਹੀਂ ਕਰਨਾ ਚਾਹੀਦਾ। ਜੇ ਕੋਈ ਤੁਹਾਨੂੰ ਐਨਰਜੀ ਦੀ ਲੋੜ ਹੈ, ਤੁਸੀਂ ਇੱਕ ਕੱਪ ਕੌਫੀ ਪੀ ਲਓ, ਉਸ ਤੋਂ ਵਧੀਆ ਕੋਈ ਐਨਰਜੀ ਨਹੀਂ ਹੈਗੀ।
ਠੀਕ ਹੈ ਬਈ।
ਹਾਂਜੀ।
ਤੇ ਬਈ ਜਿਵੇਂ ਅੱਜ ਵੀ ਲੋਕ ਨੇ ਨਾ ਵੀ ਆਪਾਂ ਜਿਵੇਂ ਕਹਿੰਦੇ ਫਾਸਟ ਰੱਖਦੇ ਆ, ਲੰਬੇ ਸਮੇਂ ਤੱਕ ਉਹ ਭੁੱਖੇ ਰਹਿੰਦੇ ਆ ਬਈ, ਉਹ ਵੀ ਕੋਈ ਲੌਜੀਕ ਵਾਲੀ ਚੀਜ਼ ਆ ਕਿ ਵੀ ਨੁਕਸਾਨ ਹੀ ਆ ਉਹਦਾ ਵੀ, ਜਿਹੜੇ ਲੰਬੇ ਸਮੇਂ ਟਾਈਮ ਭੁੱਖਾ ਰਹਿੰਦੇ
ਬਾਈ ਲੰਬਾ ਉਹੀ ਚੀਜ਼ ਆ, ਵਿੱਚ ਲੋਕ ਕੀ ਕਰਦੇ ਨੇ ਵੀ ਮਤਲਬ 48 48 ਘੰਟੇ ਮਤਲਬ ਫਾਸਟ ਰੱਖਦੇ ਨੇ ਵੀ ਘਟਾਉਣ ਲਈ।
ਜੀ ਜੀ।
ਉਹਨਾਂ ਦਾ ਜਿਹੜਾ ਆਪਣੇ ਅੰਦਰ ਮੈਟਾਬੋਲਿਕ ਰੇਟ ਹੈ, ਮਤਲਬ ਜਿਹੜਾ ਕਿ ਦਿਲ ਦੀ ਧੜਕਣ ਨਾਲ ਜੁੜਿਆ ਹੋਇਆ ਚੀਜ਼ ਹੈ, ਜਿਹੜੀ ਕਿ ਆਪਣੀ ਕੈਲਰੀ ਜਿਹਦੇ ਕਰਕੇ ਬਰਨ ਹੁੰਦੀਆਂ ਨੇ, ਜਿਹਦਾ ਮਤਲਬ ਮੈਟਾਬੋਲਿਕ ਰੇਟ ਫਾਸਟ ਹੋਊਗਾ, ਉਹਦਾ ਤਾਂ ਉਹ ਦੁਬਲਾ ਪਤਲਾ ਹੋਊਗਾ, ਜਿਹਦਾ ਮੈਟਾਬੋਲਿਕ ਰੇਟ ਸਲੋ ਹੋਊ, ਉਹ ਮੋਟਾ ਹੋਊ। ਹੁਣ ਉਹ ਜਾਂਦੇ ਨੇ ਜਦੋਂ ਤਿੰਨ ਤਿੰਨ ਦਿਨ ਜਦੋਂ ਉਹ ਖਾਣਾ ਨਹੀਂ ਖਾਂਦੇ, 2 ਦਿਨ, ਉਹਨਾਂ ਦਾ ਕੀ ਹੈ ਰੇਟ ਦਾ ਜਿਹੜਾ ਇੱਕ ਗ੍ਰਾਫ ਹੈ, ਮੰਨ ਲਓ ਉਰੇ ਚੱਲ ਰਿਹਾ, ਤਾਂ ਜਦੋਂ ਆਪਾਂ 2 ਦਿਨ ਖਾਣਾ ਨਹੀਂ ਆਵਾਂਗੇ, ਉਹਨੇ ਆ ਕੇ ਨੀਚੇ ਖੜ ਜਾਣਾ। ਉਹਨੇ ਪਹਿਲਾਂ ਹੀ ਆਪਣਾ ਸਲੋ ਆ ਮੈਟਾਬੋਲਿਕ ਰੇਟ, ਸੌਂਕਾ ਆਪਾਂ ਖਾਣਾ ਛੱਡ ਕੇ ਉਹਨੂੰ ਹੋਰ ਸਲੋ ਕਰ ਲਿਆ। ਕਿੱਥੇ ਆਪਾਂ ਨੂੰ ਤੇਜ਼ ਕਰਨਾ ਚਾਹੀਦਾ, ਜੇ ਉਹ ਤੇਜ਼ ਹੋਊ ਆਪਾਂ ਤਾਂ ਪਤਲੇ ਹੋਵਾਂਗੇ, ਹਾਂ, ਇਹਦੇ ਨਾਲ ਇਹ ਵੀ ਬਹੁਤ ਨੁਕਸਾਨ ਹੈ ਵੀਰੇ।
ਫਾਇਦਾ ਹੋਊਗਾ।
ਬਾਕੀ ਇਹਦਾ ਰਹਿਣ ਨਾਲ ਦਿਮਾਗ ਤੇ ਬਹੁਤ ਮਾੜਾ ਅਸਰ ਪੈਂਦਾ ਹੈ, ਦਿਮਾਗ ਵੀਕ ਹੁੰਦਾ, ਆਪਣਾ ਬ੍ਰੇਨ ਵੀਕ ਹੁੰਦਾ ਹੈਗਾ।
ਅੱਛਾ।
ਹਾਂਜੀ।
ਜਿਵੇਂ ਨਾ ਜਿਮ ਜੁਆਇਨ ਕਰਦੇ ਆ, ਇਹਦੇ ਵਿੱਚ ਬਈ ਜਿਵੇਂ ਹੁਣ ਉਹ ਕੱਲੀ ਸਟਰੈਂਥ ਕਰੀ ਜਾਂਦੇ ਬਈ, ਉਹ ਕਿਵੇਂ ਹੁੰਦਾ ਸਿਸਟਮ?
ਵੀਰੇ ਜਿਹਨੇ ਕਾਰਡੀਓ ਦੇਖੋ ਇੱਕ ਬੰਦੇ ਨੂੰ ਕਰਨੀ ਜ਼ਰੂਰੀ, ਕਾਰਨ ਕੀ ਹੈ? ਕਾਰਡੀਓ ਦਾ ਮਤਲਬ ਹੈ ਆਪਣੀ ਦਿਲ ਦੀ ਐਕਸਰਸਾਈਜ਼। ਇਹ ਜੇ ਆਪਣਾ ਦਿਲ ਇੱਕ ਇੰਜਣ ਹੈ, ਸਾਰੇ ਸਰੀਰ ਨੂੰ ਇਹ ਪੰਪ ਕਰਦਾ ਹੈ। ਠੀਕ ਆ, ਆਪਾਂ ਡੌਲੇ ਤਕੜੇ ਕਰ ਲਈਏ, ਸਾਰੀਆਂ ਚੀਜ਼ਾਂ ਤਕੜੀਆਂ ਕਰ ਲਈਏ, ਜਿਹੜਾ ਇੰਜਣ ਹੈ ਜੇ ਆਪਾਂ ਉਹਦੀ ਪਾਵਰ ਹੀ ਨਾ ਵਧਾਈ ਤਾਂ ਫਿਰ ਉਹ ਟਾਇਰ ਵੱਡੇ ਪਾਏ, ਆਪਾਂ ਟਾਇਰ ਵੱਡੇ ਪਾ ਦਈਏ, ਇੰਜਣ ਉਹੀ 735 ਵਾਲਾ, ਤੁਸੀਂ ਆਪ ਹਿਸਾਬ ਲਾਓ ਉਹ ਟਰੱਕ ਕਿੱਥੋਂ ਖਿੱਚ ਲੂਗਾ।
ਇੰਜਣ ਉਹੀ 735 ਠੀਕ ਹੈ, ਠੀਕ।
ਇਹੀ ਚੀਜ਼ ਆ। ਫਿਰ ਉਹਨੇ ਕੀ ਕਰਨਾ, ਇੱਕ ਦਿਨ ਸੀਲ ਹੋ ਜਾਣਾ ਇੰਜਣ ਨੇ। ਤਾਂ ਆਈ ਵੀਰੇ ਕਾਰਡੀਓ ਜਿਹੜੀ ਐਕਸਰਸਾਈਜ਼ ਹੈ ਨਾ, ਇਹ ਦਿਲ ਨੂੰ ਸਟਰੋਂਗ ਕਰਦੀ ਹੈ। ਦਿਲ ਵੀ ਇੱਕ ਮਸਲ ਹੈ। ਉਹ ਜਦੋਂ ਆਪਾਂ ਉਹਦੀ ਐਕਸਰਸਾਈਜ਼ ਕਰਦੇ ਆ, ਕਾਰਡੀਓ ਮੀਨਸ ਕੋਈ ਵੀ, ਚਾਹੇ ਰਨਿੰਗ ਹੋ ਗਈ, ਚਾਹੇ ਕੋਈ ਮਤਲਬ ਕਿ ਕ੍ਰਾਸ ਟ੍ਰੇਨਿੰਗ ਐਕਸਰਸਾਈਜ਼ਾਂ ਹੋ ਗਈਆਂ, ਕੋਈ ਵੀ, ਚਾਹੇ ਕਹੀ ਚਲਾਉਣਾ ਬਾਈ ਤੂੰ ਖੇਤ 'ਚ ਕਹੀ ਚਲਾਉਣਾ, ਉਹ ਇੱਕ ਕਾਰਡੀਓ ਐਕਸਰਸਾਈਜ਼ ਹੈ। ਉਹਦੇ ਜਿਹੜੀ ਚੀਜ਼ ਤੇ ਆਪਣਾ ਦਮ ਚੜਦਾ, ਤਾਂ ਉਹ ਦਿਲ ਨੂੰ ਸਾਰਿਆਂ ਨੂੰ ਪਹਿਲਾਂ ਤਾਂ ਆਪਣਾ ਹੱਕ ਜਿਮ ਦੇ ਵਿੱਚ ਜਾ ਕੇ 20 ਮਿੰਟ, ਅੱਧਾ ਘੰਟਾ ਕਾਰਡੀਓ ਘੱਟੋ ਘੱਟ।
ਘੱਟੋ ਘੱਟ।
ਆਮ ਬੰਦੇ ਲਈ, ਮੇਰੇ ਵਰਗੇ ਲਈ।
ਅੱਛਾ ਜੀ।
ਹਾਂ, ਮਤਲਬ ਜਿਹੜੇ ਕੋਈ ਮੋਟਾਪੇ ਦੇ ਸ਼ਿਕਾਰ ਨੇ, ਉਹ ਬਾਹਲੇ ਤੋਂ ਬਾਹਲਾ 40 ਮਿੰਟ ਵੀ ਫਿਰ 2 ਘੰਟੇ, ਹਾਂ ਵੀ 40 45, ਬਿਲਕੁਲ ਵੀ 40 45 ਮਿੰਟ ਉਹਦੇ ਵੀ ਬਹੁਤ ਨੇ।
ਜ਼ਿਆਦਾ ਹੈਵੀ ਨੇ, ਮੋਟਾਪੇ ਦੇ ਸ਼ਿਕਾਰ ਵੀ ਉਹਦੀ ਵੀ ਲਿਮਟ ਚਾਹੀਦੀ ਹੈ ਫੇਰ ਵੀ। ਠੀਕ ਹੈ ਬਾਈ।
ਤਾਂ ਉਹ ਚੀਜ਼ ਨਾ ਬਾਈ ਆਪਣੇ ਦਿਲ ਨੂੰ ਤਕੜਾ ਕਰਦੀ ਹੈ, ਪਲੱਸ ਨਾਲ ਜਿਨ੍ਹਾਂ ਨੇ ਵੇਟ ਲੌਸ ਕਰਨਾ ਹੈ ਉਹਨਾਂ ਨੂੰ ਬਹੁਤ ਹੈਲਪਫੁਲ ਹੈ।
ਠੀਕ ਹੈ ਜੀ।
ਤੇ ਕਾਰਡੀਓ ਜੇ ਆਪਾਂ ਨਿਰਣੇ ਕਾਲਜੇ ਮਾਰਨਿੰਗ ਕਰੀਏ ਕੁਝ, ਉਹ ਬਹੁਤ ਵਧੀਆ, ਕਿਉਂਕਿ ਜਿਹੜਾ ਗਲੂਕੋਜ਼ ਆਪਣਾ ਰਾਤ ਦੇ ਖਾਣੇ ਦਾ ਜਾਂ ਕੱਲ ਦੇ ਖਾਣੇ ਦਾ ਬਣਿਆ ਬਲੱਡ 'ਚ ਪਿਆ ਹੁੰਦਾ, ਤਾਂ ਉਹ ਸਵੇਰੀ ਉਹਨੂੰ ਸਾਰੇ ਨੂੰ ਆਪਾਂ ਯੂਜ਼ ਕਰ ਲੈਂਦੇ ਆ, ਤਾਂ ਉਹ ਸਟੋਰ ਨਹੀਂ ਹੁੰਦਾ ਐਜ਼ ਏ ਫੈਟ।
ਖਾਦੇ ਪੀਤੇ। ਅੱਛਾ, ਤੇ ਬਈ ਜੇ ਜਿਵੇਂ ਹੁਣ ਨਾ ਫਾਸਟ ਫੂਡ ਦਾ ਅੱਜ ਬਹੁਤ ਚੱਲ ਰਿਹਾ ਟ੍ਰੈਂਡ ਆ ਫਾਸਟ ਫੂਡ ਅੱਜ ਦੇ ਟਾਈਮ ਵੀ, ਜਿਹੜੇ ਇੱਕ ਤਾਂ ਪਹਿਲੇ ਮੋਟਾਪੇ ਦੇ ਸ਼ਿਕਾਰ ਨੇ ਲੋਕ, ਇੱਕ ਫਾਸਟ ਫੂਡ ਖਾਂਦੇ ਆ ਉੱਥੋਂ, ਬਈ ਉਹ ਸਹੀ ਹੈ ਜਾਂ ਗਲਤ ਆ?
ਹਾਂਜੀ।
ਵੀ ਫਾਸਟ ਫੂਡ ਦਾ ਰੌਲਾ ਤਾਂ ਬਹੁਤ ਪੈਂਦਾ ਹੈਗਾ।
ਬਾਈ ਉਹ ਕਿ
ਜਿਵੇਂ ਹੁਣ ਨਾ ਬਈ ਆਪਣਾ ਇੱਕ ਤਾਂ ਆਮ ਰੇਹੜੀ ਵਾਲੇ ਹੋ ਗਏ, ਉਹਦਾ ਵੀ ਹੁਣ ਕਈ ਵਿੱਚ ਬੰਦਿਆਂ ਨੂੰ ਕਹਿੰਦੇ ਵੀ ਯਾਰ ਤੂੰ ਤਾਂ ਵੀ ਇਹ ਕੁਲਚੇ ਬਰਗਰ ਖਾਈ ਜਾਂਦਾ ਜਾਂ ਪੀਜ਼ੇ ਖਾਈ ਜਾਂਦਾ।
ਹੂੰ ਹੂੰ
ਅਗਲਾ ਕਹਿੰਦਾ ਬਈ ਮੈਂ ਤਾਂ ਯਾਰ ਫਲਾਣੇ ਸਟੈਂਡਰਡ ਦਾ ਉੱਥੇ ਰੈਸਟੋਰੈਂਟ ਆ, ਮੈਂ ਤਾਂ ਉੱਥੋਂ ਖਾ ਕੇ ਵੀ ਉੱਥੇ ਕੁਆਲਿਟੀ ਵਧੀਆ।
ਹਾਂ
ਜਿਹੜੇ ਰੇਹੜੀਆਂ ਵਾਲੇ ਨੇ ਕੁਆਲਿਟੀ ਨਹੀਂ ਵਧੀਆ ਰੱਖਦੇ ਬਈ। ਉਹ ਗੱਲ ਵੀ ਇਹ ਕਿਤੇ ਨਾ ਕਿਤੇ ਗੱਲ ਹੈਗੀ ਵੀ ਜਿਹੜੇ ਵੀ ਹਾਈ ਸਟੈਂਡਰਡ ਦੇ ਕੈਫੇ ਆ ਗਏ ਜਾਂ ਬਾਰ ਆ ਗਏ, ਵੀ ਉੱਥੋਂ ਵੀ ਵਧੀਆ ਵੀ ਉਹ ਆਪਾਂ ਨੂੰ ਨੁਕਸਾਨ ਚੀਜ਼ ਹੈ।
ਹੂੰ ਹੂੰ ਵੀਰੇ ਅੱਜ ਕੱਲ੍ਹ ਨਾ ਪਤਾ ਨਹੀਂ ਆਪਣਾ ਖਰਾਬ ਹੈ, ਇੱਕ ਗੰਦਾ ਖਾਣਾ ਖਾਣਾ ਇਹ ਫੈਸ਼ਨ ਮੈਂ ਲੋਕਾਂ ਨੇ।
ਹਾਂਜੀ। ਅੱਛਾ ਜੀ।
ਤੁਹਾਡੀ ਗੱਲ ਦਾ ਜਵਾਬ ਦੇ ਦਾਂ ਵੀ ਜਿਹੜਾ ਤੁਸੀਂ ਵੀ ਇੱਕ ਰੇਹੜੀ ਤੇ ਖਾ ਕੇ ਉਹ ਕੋਈ ਵਧੀਆ ਵੀ ਹੈਲਦੀ ਨਹੀਂ ਹੋ ਜਾਂਦਾ ਹੈਗਾ, ਤਾਂ ਉਹੀ ਮੈਦਾ। ਜੇ ਪੀਜ਼ਾ ਖਾ ਰਹੇ ਆ ਮੰਨ ਲਓ ਕੋਈ ਬੰਦਾ ਕੋਈ ਵੱਡੇ ਉਹ ਚ ਜਾ ਕੇ, ਵਿੱਚ ਤਾਂ ਉਹ ਮੈਦਾ ਹੀ ਆ ਉਹਦੇ।
ਪੀਜ਼ਾ ਖਾ ਰਹੇ ਆ, ਹਾਂਜੀ। ਮੈਦਾ ਹੀ ਆ, ਸਹੀ ਗੱਲ ਹੈ।
ਰੇਹੜੀ ਵਾਲਾ ਵੀ ਜੇ ਕੋਈ ਬਾਹਰ ਕੋਈ ਛੋਟੀ ਦੁਕਾਨ ਵਾਲਾ ਵੀ ਬਣਾ ਕੇ ਖਵਾਊ, ਉਹਨੇ ਵੀ ਮੈਦਾ ਹੀ ਪਾਉਣਾ।
ਹਾਂਜੀ, ਉਹਨੇ ਮੈਦਾ ਹੀ ਪਾਉਣਾ।
ਦੋਨੀ ਉਨੀ ਹਾਨੀਕਾਰਕ ਨੇ। ਉਹਦਾ ਕੋਈ ਇਹ ਵੱਡੀਆਂ ਕੰਪਨੀਆਂ ਵਾਲੇ ਬਸ ਆਪਦੀਆਂ ਚੀਜ਼ਾਂ ਨੂੰ ਪੈਸੇ ਨਾਲ ਪ੍ਰਮੋਟ ਵਧੀਆ ਕਰ ਦਿੰਦੇ ਨੇ।
ਲੋਗੋ ਲਾ ਕੇ ਬਸ ਮਹਿੰਗਾ ਬਣ ਜਾਂਦਾ, ਸਹੀ ਹੈ।
ਤਾਂ ਆਪਣੇ ਬੱਚਿਆਂ ਬਈ ਅਸਲ ਤਾਂ ਆਪਣੇ ਜਿੰਨੇ ਵੀ ਆਪਾਂ ਹੁਣ ਜਿਹੜੇ ਆਪਣਾ ਮਾਂ ਪਿਓ ਨੇ ਬੱਚੇ ਇਹਨਾਂ ਦੇ, ਉਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਫਾਸਟ ਫੂਡ ਤੋਂ ਦੂਰ ਕਰਨ, ਹਨਾ, ਕਿਉਂਕਿ ਬੱਚਿਆਂ ਤੇ ਹੁੰਦਾ, ਕਿਉਂਕਿ ਉਹ ਛੋਟੇ ਹੁੰਦੇ ਨੇ, ਉਹਨਾਂ ਦਾ ਇਮਿਊਨ ਸਿਸਟਮ ਇੰਨਾ ਇਹ ਚੀਜ਼ਾਂ ਵਿਗਾੜ ਦਿੰਦੀਆਂ ਨੇ, ਉਹਨਾਂ ਦੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਉਹ ਖਤਮ ਕਰ ਦਿੰਦੀਆਂ ਨੇ।
ਅੱਛਾ ਜੀ। ਠੀਕ ਹੈ
ਹੁਣ ਇਹ ਮੈਦਾ ਅੰਦਰ ਜਾ ਕੇ ਨਾ ਤਾਂ ਆਪਾਂ ਨੂੰ ਪ੍ਰੋਪਰਲੀ ਵੀਰੇ ਇਹ ਫਰੈਸ਼ ਹੋਣ ਦੇਵੇ, ਕਨਸਟੀਪੇਸ਼ਨ ਕਰਦਾ, ਕਬਜੀ ਕਰਦਾ ਹੈਗਾ, ਤਾਂ ਇਹਦੇ ਤਾਂ ਬਹੁਤ ਜ਼ਿਆਦਾ ਨੁਕਸਾਨ ਨੇ।
ਜੀ।
ਇਹਨਾਂ ਨੇ ਤੇਲ ਵੀ ਬਾਈ ਜਿਹੜਾ ਇਹ ਚ ਵਰਤਦੇ ਨੇ, ਸੌਸੇਜ, ਹੁਣ ਸੌਸੇਜ ਨੇ, ਹੁਣ ਖਾਵਣੀ ਕਾਹਦੀ ਆ ਯਾਰ, ਉਹ ਮਿਆਨੀ ਹੋ ਗਈ, ਉਹ ਜ਼ਹਿਰ ਹਨਾ, ਕਿੰਨੀ ਉਹਦੇ ਰਿਸਰਚ ਆ ਗਈ ਮਿਆਨੀ ਦੇ ਵੀ ਉਹ ਇੱਕ ਜ਼ਹਿਰ ਹੈ, ਪਰ ਫਿਰ ਵੀ ਨਹੀਂ ਆਪਣੇ ਲੋਕ ਵੀਰੇ ਖਾਣੋਂ ਹਟਦੇ।
ਹਾਂਜੀ। ਵਧੀਆ ਬਣਾਉਂਦੇ ਨੇ। ਮੈਂ ਹਾਂ ਬਾਈ। ਹਾਂਜੀ, ਸਹੀ ਗੱਲ। ਤੇ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ ਤੇ ਵੀਡੀਓ ਬਾਈ ਕੋਲ ਕੰਟੈਂਟ ਆਪਾਂ ਕਹਿ ਲਈਏ ਜਾਂ ਜਾਣਕਾਰੀ ਕਹਿ ਲਈਏ ਬਹੁਤ ਭਰੀ ਹੋਈ ਹੈ। ਸਾਰੀਆਂ ਗੱਲਾਂ ਇੱਕ ਵੀਡੀਓ 'ਚ ਨਹੀਂ ਹੋ ਸਕਦੀਆਂ, ਵੀਡੀਓ ਤੁਹਾਡੇ ਲਵੇ ਆਪਾਂ ਹੋਰ ਵੀ ਲੈ ਕੇ ਆਵਾਂਗੇ। ਪਰ ਜੇ ਕਿਸੇ ਭਰਾ ਨੇ ਬਾਈ ਤੋਂ ਜਾਣਕਾਰੀ ਲੈਣੀ ਹੋਵੇ, ਵੇਟ ਲੌਸ ਕਰਨਾ ਹੋਵੇ, ਵੇਟ ਗੇਨ ਕਰਨਾ ਹੋਵੇ, ਤਾਂ ਬਾਈ ਨਾਲ ਕਰਿਓ ਸੰਪਰਕ। ਬਾਈ ਨੰਬਰ ਬੋਲ ਦਿਓ ਤੁਹਾਡਾ ਕਿਹੜਾ।
ਹਾਂਜੀ ਵੀਰੇ, ਨੰਬਰ ਆਪਣਾ ਹੈਗਾ 98779 09725। ਤੇ ਮੈਂ ਇੱਕ ਹੋਰ ਗੱਲ ਕਹਿਣਾ, ਮੇਰੇ ਕੋਲੋਂ ਚਾਹੇ ਤੁਸੀਂ ਕੋਈ ਬਈ ਪ੍ਰੋਡਕਟ ਨਾ ਲਿਓ, ਮੈਂ ਨਹੀਂ ਕਹਿੰਦਾ ਤੁਹਾਨੂੰ ਮੈਂ ਪ੍ਰੋਡਕਟ ਵੇਚੂ ਨਾ।
ਹਾਂਜੀ,
ਆਪਣਾ ਵੀਰੇ ਜਿਹੜਾ ਮੋਟੋ ਹੈ ਵੀ ਯਾਰ ਆਪਣੇ ਲੋਕ ਆਪਾਂ ਫਿੱਟ ਹੋਈਏ। ਮੈਂ ਤੁਹਾਨੂੰ ਇੱਕ ਵਧੀਆ ਖੁਰਾਕ ਦੱਸ ਕੇ ਵੀ ਤੁਹਾਨੂੰ ਫਿੱਟ ਕਰ ਸਕਦਾ, ਮਤਲਬ ਬਾਕੀ ਕੋਈ ਕਿਸੇ ਵੀ ਤਰ੍ਹਾਂ, ਹਾਂ, ਕਿਸੇ ਨੂੰ ਕੋਈ ਪ੍ਰੋਡਕਟ ਦੀ ਲੋੜ ਨਹੀਂ ਹਨਾ।
ਜ਼ਰੂਰੀ ਨਹੀਂ ਵੀ ਪ੍ਰੋਡਕਟ ਹੀ ਲੈਣਾ ਪਊਗਾ ਆਪਾਂ ਨੂੰ।
ਆਪਾਂ ਤੁਹਾਨੂੰ ਸਿਰਫ ਡਾਈਟ ਨਾਲ ਹੀ, ਆਪਾਂ ਖੁਰਾਕ ਸਹੀ ਕਰਕੇ ਹੀ ਫਿੱਟ ਹੋ ਸਕਦੇ ਹਾਂ। ਤੇ ਬਾਕੀ ਕੋਈ ਮੇਰੀ ਰਾਏ, ਕੋਈ ਮੇਰਾ ਹੈਲਪ ਦੀ ਲੋੜ ਹੋਈ, ਤੁਹਾਡਾ ਚਾਹੇ ਵੱਡਾ ਕਹਿ ਲਓ ਬਾਈ, ਤੁਹਾਡੇ ਨਾਲ ਹਮੇਸ਼ਾ ਜਦੋਂ ਮਰਜ਼ੀ ਕਾਲ ਕਰਕੇ ਮੇਰੇ ਤੋਂ ਪੁੱਛ ਸਕਦੇ ਹੋ।
ਬਈ ਆਪਾਂ ਵੀ ਕਹਿੰਦੇ ਚਾਹੇ ਕੋਈ ਭਰਾ ਪ੍ਰੋਡਕਟ ਕੋਈ ਲਿਓ, ਆਪਾਂ ਕਹਿੰਦੇ ਡਾਈਟ ਪਲਾਨ, ਪ੍ਰੋਡਕਟ ਤਾਂ ਚਲੋ ਆਪਾਂ ਹੋਰ ਚੀਜ਼ ਹੋ ਜਾਂਦੀ ਹੈ, ਡਾਈਟ ਪਲਾਨ ਲਿਓ ਬਾਈ ਤੋਂ ਨਾ ਲਿਓ, ਪਰ ਇੱਕ ਵਾਰ ਬਾਈ ਨਾਲ ਗੱਲਬਾਤ ਜ਼ਰੂਰ ਕਰਕੇ ਦੇਖਿਓ ਵੀ ਤੁਹਾਡੀ ਸਮੱਸਿਆ ਕੀ ਆ। ਹੋ ਸਕਦਾ ਤੁਹਾਨੂੰ ਕਿਸੇ ਵੀ ਚੀਜ਼ ਨਾ ਪਵੇ, ਤੁਸੀਂ ਘਰੇ ਬੈਠੇ।
ਬਿਲਕੁਲ
ਕਈ ਵਾਰ ਕਿ ਤੁਹਾਡੇ ਡਾਈਟ ਪਲਾਨ 'ਚ ਕੋਈ ਇਹੋ ਜਿਹੀ ਚੀਜ਼ ਹੁੰਦੀ ਹੈ ਵੀ ਜਿਹੜੀ ਤੁਹਾਨੂੰ ਨਹੀਂ ਪਤਾ ਹੁੰਦੀ ਹੈਗੀ।
ਬਿਲਕੁਲ ਬਿਲਕੁਲ।
ਤੇ ਠੀਕ ਹੈ ਬਾਈ, ਨੰਬਰ ਦੱਸ ਹੀ ਦੀ ਬਾਈ ਦਾ ਨੰਬਰ ਚੱਲ ਰਿਹਾ। ਜੇ ਕਿਸੇ ਭਰਾ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਬਾਡੀ ਪ੍ਰਤੀ ਕੋਈ ਜਾਂ ਹੋਰ ਕੋਈ ਚੀਜ਼ ਜਾਣਕਾਰੀ ਲੈਣੀ ਆ।
ਕਿਸੇ ਵੀ ਬਾਈ ਤੁਹਾਨੂੰ ਕੋਈ ਬਿਮਾਰੀ ਹੈ, ਕੁਛ ਉਹ ਹੈ, ਮੈਂ ਜਿੰਨਾ ਕੁ ਹੋ ਸਕਿਆ, ਮੈਨੂੰ ਜਿੰਨੀ ਕੁ ਪ੍ਰਮਾਤਮਾ ਨੇ ਬੁੱਧੀ ਦਿੱਤੀ ਹੈ, ਮੈਂ ਤੁਹਾਡੀ ਬਾਈ ਫੋਨ ਉੱਤੇ ਬੈਠੇ ਬੈਠੇ ਤੁਹਾਡੀ ਹੈਲਪ ਕਰਨ ਦਾ ਜਿੰਨਾ ਕੁ ਮੈਂ ਕਰੂੰਗਾ। ਤੇ ਕਿਉਂਕਿ ਬਈ ਆਪਣਾ ਕੋਈ ਮੇਨ ਮੋਟੋ ਕੋਈ ਚੀਜ਼ਾਂ ਵੀ ਉਹ ਠੀਕ ਹੈ, ਇੱਕ ਆਪਣੀ ਅਲੱਗ ਉਹ ਆ ਗਈ, ਬਟ ਜਿੱਥੇ ਤੱਕ ਮੈਂ ਤੁਹਾਡੀ ਹੈਲਪ ਦੀ ਮੇਰੀ ਲੋੜ ਹੈ, ਮੈਂ ਹਮੇਸ਼ਾ ਤੁਹਾਡੇ ਲਈ ਖੜੂੰਗਾ। ਮੈਨੂੰ ਜਦੋਂ ਮਰਜ਼ੀ ਕਾਲ ਕਰਿਓ, ਜਦੋਂ ਮਰਜ਼ੀ ਮੈਨੂੰ ਤੁਸੀਂ ਫੋਨ ਮੈਸੇਜ ਕਰਿਓ WhatsApp ਤੇ, ਮੈਂ ਤੁਹਾਨੂੰ ਹੋ ਸਕਦਾ ਕੀ ਪਤਾ ਤੁਹਾਡੇ ਘਰੇ ਬੈਠੇ ਬੈਠੇ ਕੋਈ ਮਾੜੀ ਜਿਹੀ ਚੀਜ਼ ਦੱਸ ਕੇ ਤੁਹਾਡਾ ਕੋਈ ਫਾਇਦਾ ਹੋ ਜੇ।
ਹਾਂਜੀ, ਠੀਕ ਹੈ ਬਾਈ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।